ਸਵਾਗਤ ਹੈ ਵੀਰੇ ਤੁਹਾਡਾ ਸਾਰਿਆਂ ਦਾ ਆਪਣੇ ਚੈਨਲ Madahar Dairy farming ਦੇ ਉੱਪਰ। ਅੱਜ ਆਪਾਂ ਇੱਕ ਤੁਹਾਡੇ ਵਾਸਤੇ ਵੀਰੇ ਕੱਟੀ ਦੀ ਵੀਡੀਓ ਕਵਰ ਕੀਤੀ ਆ, ਫੁੱਲ ਜੈਡ ਬਲੈਕ ਆ, ਬਹੁਤ ਵਧੀਆ ਸੀਮਨ ਦੀ ਕੱਟੀ ਆ। ਵੀਡੀਓ ਨੂੰ ਪੂਰੇ ਬਣੇ ਰਹੋ, ਫੁੱਲ ਡਿਟੇਲ ਆਪਾਂ ਦਿੰਨੇ ਆ ਬਈ ਕੱਟੀ ਦੀ। ਇਹ ਵੀਰੇ ਜ਼ਿਲ੍ਹੇ ਬਰਨਾਲੇ ਦੇ ਵਿੱਚ ਪਿੰਡ ਮੋਮ ਦੇ ਵਿੱਚ ਇਹ ਕੱਟੀ ਖੜੀ ਆ ਬਈ, ਫੁੱਲ ਜੈਡ ਬਲੈਕ ਹੈ। ਜੇ ਗੱਲ ਦੁੱਧ ਦੇ ਰਿਕਾਰਡ ਦੀ ਕਰੀਏ ਵੀਰੇ, ਇਹਦੀ ਮਾਂ ਦਾ 15 ਲੀਟਰ ਦਾ ਦੁੱਧ ਦਾ ਰਿਕਾਰਡ ਹੈ। ਪੂਰੇ ਵਧੀਆ ਸੀਮਨ ਦੀ ਬਈ ਕੱਟੀ ਹੈ ਇਹ। ਜੇ ਗੱਲ ਆਪਾਂ ਇਹਦੀ ਉਮਰ ਦੀ ਕਰੀਏ, 1 ਸਾਲ ਬਈ ਇਹਦੀ ਉਮਰ ਹੈ। ਤੁਸੀਂ ਕੁਆਲਿਟੀਆਂ ਚੈੱਕ ਕਰੋ ਵੀਰੇ, ਫੇਸ ਕੁਆਲਿਟੀ ਪੂਰੀ ਓਕੇ ਰਿਪੋਰਟ ਕੁਆਲਿਟੀ ਆ ਬਈ। ਲਿੱਸੀ ਜ਼ਰੂਰ ਆ, ਕਿਸੇ ਪਾਸਿਓਂ ਬਾਕੀ ਕਮੀ ਪੇਸ਼ੀ ਨਹੀਂ ਗੀ, ਕੋਈ ਇੱਕ ਵੀ ਵਾਲ ਚਿੱਟਾ ਨਹੀਂ ਹੈਗਾ ਇਹ ਕੱਟੀ ਦੇ, ਫੁੱਲ ਜੈਡ ਬਲੈਕ ਆ ਬਈ। ਇੰਨੀ ਆਪਾਂ ਲਿੱਸੀ ਵੀ ਨਹੀਂ ਕਹਿ ਸਕਦੇ, ਵਧੀਆ ਕੱਟੀ ਆ ਪੂਰੀ। ਕਿਸੇ ਮੇਰੇ ਪਾਲਕ ਵੀਰ ਨੇ ਖਰੀਦਣੀ ਹੈ, ਵਧੀਆ ਬਰੀਡ 'ਤੇ ਕੰਮ ਕਰਨਾ ਹੈ, ਆਹ ਕੱਟੀ ਖਰੀਦ ਲਓ ਵੀਰੇ, ਬਹੁਤ ਵਧੀਆ ਕੱਟੀ ਆ ਇਹ। ਬਾਕੀ ਆਪਾਂ ਬਾਈਆਂ ਦਾ ਸਕਰੀਨ 'ਤੇ ਨੰਬਰ ਚਲਾ ਦਾਂਗੇ, ਬਾਕੀ ਦੀ ਜਾਣਕਾਰੀ ਤੁਸੀਂ ਫੋਨ 'ਤੇ ਲੈ ਲਿਓ। ਮਾਲਕ ਵੀਰ ਕਹਿੰਦੇ ਜਿਹੜਾ ਇਹਦਾ ਰੇਟ ਰੱਖਿਆ ਗਿਆ ਉਹ ਆਪਾਂ ਫੋਨ 'ਤੇ ਹੀ ਕਰਾਂਗੇ। ਬਾਕੀ ਤੁਸੀਂ ਕੰਟੈਕਟ ਨੰਬਰ ਆਪਾਂ ਪਾ ਦਾਂਗੇ। ਜ਼ਿਲ੍ਹੇ ਬਰਨਾਲੇ ਦੇ ਪਿੰਡ ਮੋਮ 'ਚ ਖੜੀ ਆ ਬਈ। ਇੱਕ ਵਾਰ ਆਪਾਂ ਫੇਰ ਕੱਟੀ ਦੇ ਨਿਗਾਹ ਮਰਵਾ ਦਿੰਦੇ ਹਾਂ ਵੀਰੇ, ਕਰੋ ਕੁਆਲਿਟੀ ਚੈੱਕ। ਥੋੜ੍ਹੀ ਜਿਹੀ ਲਿੱਸੀ ਆ ਬਾਈ, ਵਧੀਆ ਸੇਵਾ ਹੋ ਗਈ ਨਾ ਬਹੁਤ ਵਧੀਆ ਬਣ ਜੂ। ਬਾਈ ਕਹਿੰਦਾ ਸਿਆਲ ਆ ਗਿਆ, ਸਾਮੀ ਘੱਟ ਜਾਂਦੀ ਆ, ਜਿਹਦੇ ਕਾਰਨ ਤੁਹਾਨੂੰ ਵੀ ਪਤਾ ਸਿਆਲ 'ਚ ਪਸ਼ੂ ਬਹੁਤ ਘੱਟ ਸਾਂਭੇ ਜਾਂਦੇ ਨੇ ਯਾਰ, ਤਾਂ ਕਰਕੇ ਇਹ ਬਾਈ ਕੱਟੀ ਸੇਲ ਕਰ ਰਿਹਾ। ਪਸ਼ੂ ਜ਼ਿਆਦਾ ਨੇ ਬਾਈ ਲਵੇ, ਇਹਦੀ ਸਾਂਭ ਸੰਭਾਲ ਘੱਟ ਹੁੰਦੀ ਆ। ਜਿਹੜੇ ਮੇਰੇ ਯਾਰ ਬੇਲੀ ਨੇ ਖਰੀਦਣੀ ਹੈ, ਸਕਰੀਨ 'ਤੇ ਨੰਬਰ ਚੱਲ ਰਿਹਾ, ਰੇਟ ਵਗੈਰਾ ਦੀ ਜਾਣਕਾਰੀ ਤੁਸੀਂ ਫੋਨ 'ਤੇ ਲੈ ਸਕਦੇ ਹੋ। ਜੇ ਕਿਸੇ ਨੇ ਵੀਡੀਓ ਕਰਵਾਉਣੀ ਆ, ਆਪਣਾ ਬਾਇਓ ਦੇ ਵਿੱਚ ਨੰਬਰ ਹੈ, ਕਰੋ ਕੰਟੈਕਟ ਬਾਈ।